ਥਣ ਹੈ ਨਾ ਪੂਰਾ ਅੱਬਲ ਦਰਜੇ ਦਾ। ਅਗਲੇ ਬੰਨੇ ਤਰਸ ਇੱਕ ਵਾਰੀ ਫੇਰ ਦਿਖਾ ਦੇ ਲੇਵਾ ਲੂਵਾ। ਗਾਰੰਟੀ ਕਿੰਨੇ ਦੁੱਧ ਦੀ ਦੇ ਦਾਂਗੇ ਜੇ ਕੋਈ ਜਾਨਵਰ?
ਗਾਰੰਟੀ ਵੀਰੇ ਚੌਦਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਇਹ ਚੌਦਾਂ ਕਿਲੋ ਦੀ ਗਾਰੰਟੀ ਤੇ ਆਪਾਂ ਇਹ ਮੈਂ ਦੇ ਦਾਂਗੇ ਜੇ ਕਿਸੇ ਨੇ ਲਿਜਾਣੀ ਆ ਤਾਂ।
ਚਲੋ ਪੂਰੀ ਗਾਰੰਟੀ ਦੇਵਾਂਗੇ ਵੀਰੇ, ਦੇ ਦਾਂਗੇ ਵੀਰੇ। ਬਾਕੀ ਹੋਰ
ਸੱਜਣੋ ਹੈਗੀ ਦੋ ਦੰਦ ਆ ਬਾਈ, ਇਹੀ ਜੀ ਗੱਲ ਨਹੀਂ, ਹੁਣ ਆਪਾਂ ਨੇ ਚੈੱਕ ਕਰੇ ਨੇ।
ਆਪਣਾ ਚੈੱਕ ਕੀਤੀ ਹੈ ਯਾਰ।
ਹਾਂ, ਝੋਟੀ ਸੂਗੀ ਪਹਿਲਾ ਸੂਆ ਇਹ, ਇਹਨੂੰ ਵੀ ਭੁਲੇਖੇ 'ਚ ਰਹਿ ਗਿਆ ਕੰਮ ਵੀ ਦੂਜੇ ਸੂਏ ਸੂਗੀ। ਤਾਂ ਝੋਟੀ ਪਹਿਲਣ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਪਹਿਲਣ ਦੇ ਹਿਸਾਬ ਨਾਲ ਬਈ। ਲੇਵਾ ਲੂਵਾ ਥਣ ਥੁਣ ਨੇ ਚੰਗਾ ਰੈਡੀ ਕਰਿਆ। ਕੱਟੀ ਚੰਗੀ ਆ, ਪੂਰੀ ਟੌਪ ਕਲਾਸ ਕੱਟੀ ਆ, ਕੋਈ ਵਾਲ ਇਹਦੇ ਵਾਈਟ ਨਹੀਂ, ਜੈਡ ਬਲੈਕ ਆ। ਜਿਵੇਂ ਬਾਈ ਨੇ ਦੱਸਿਆ ਐਮ ਉਨੱਤੀ ਦਾ, ਕਹਿੰਦਾ ਆਪਾਂ ਸਟਰਾ ਵੀ ਦੇ ਦਾਂਗੇ, ਇਹੀ ਜੀ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਬਾਈ ਰਾਜੇ ਕੋਲੇ, ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੇਰਾ ਖਿਆਲ ਆ ਬਾਈ ਨੂੰ ਮੋਗਾ ਰਹਿ ਜਾਂਦਾ, ਕਿਉਂਕਿ ਮੋਗੇ ਜ਼ਿਲ੍ਹੇ ਦਾ ਜੇ ਮੈਂ ਗੱਲ ਕਰ ਲਾਂ ਸੱਜਣੋ, ਲਾਸਟ ਜਿਹਾ ਪਿੰਡ ਆ ਗਿਆ ਬਲਾਸਪੁਰ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜਾਨਵਰ ਚਾਰ, ਚਾਰਾਂ 'ਚੋਂ ਤਿੰਨ ਗੱਬਣਾ ਨੇ ਤੇ ਹੈਗੀਆਂ ਵੀ ਪੂਰੀਆਂ ਟੌਪ ਕੁਆਲਿਟੀ ਦੇ ਨੇ, ਦੁੱਧ ਵਾਲੇ ਜਾਨਵਰ ਨੇ। ਤੇ ਇੱਕ ਸੱਜਣੋ ਹੈਗੀ ਆ ਤਾਜੀ ਸੂਈ, ਉਹ ਹਜੇ ਹੁਣੇ ਹੁਣੇ ਸੂਈ ਆ, ਘੰਟਾ ਕੁ ਤਕਰੀਬਨ ਪਹਿਲਾਂ ਸੂਈ ਆ, ਮਾਂਗਰ ਉਹਦੇ ਕੱਟੀ ਆ ਟੌਪ ਕੁਆਲਿਟੀ ਦੀ। ਵੀਡੀਓ ਨਾਲ ਜੁੜੇ ਰਹੋ ਐਂਡ ਤੱਕ, ਉਹ ਝੋਟੀ ਵੀ ਆਪਾਂ ਤਾਜੀ ਸੂਈ ਦਿਖਾਵਾਂਗੇ। ਤੇ ਪਹਿਲਾਂ ਇਧਰੋਂ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਇੱਕ ਨੰਬਰ ਵਾਲੀ ਝੋਟੀ ਵੀ ਪੂਰੀ ਟੌਪ ਕੁਆਲਿਟੀ ਦੀ ਆ, ਚੰਗਾ ਥਣ ਥਣੌਟ ਲੱਗਿਆ। ਤੇ ਬਾਕੀ ਆਜੋ ਬਾਈ ਰਾਜੇ ਨਾਲ ਮਿਲਾਉਂਦੇ ਆ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆਜੋ ਜੀ। ਹੋਰ ਫਿਰ
ਹੋਰ ਵੀਰੇ ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਆ ਤੁਹਾਡਾ?
ਚੜ੍ਹਦੀ ਕਲਾ ਹੈ।
ਜੀ ਇਹਨੂੰ ਸਾਡੇ ਘਰੇ ਆਇਆ ਨੂੰ ਲੇਟ ਵੀਰੇ ਹੋਇਆ, ਪੱਠੇ ਪੁੱਠੇ ਲੈਣ ਗਏ ਸੀ ਯਾਰ, ਕੰਮ ਕੁਮ ਜਾਂਦੇ ਆ।
ਹਾਂ, ਉਹ ਥੋੜਾ ਜਿਹਾ ਲੇਟ ਤੁਸੀਂ ਜ਼ਰੂਰ ਕਰਾ ਦੇਣਾ ਹਨਾ। ਨਾ ਬੰਦਾ ਚੰਗਾ, ਇਹੀ ਜੀ ਗੱਲ ਨਹੀਂ ਵੀ ਕੰਮ ਹਾਂ
ਉਹ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਚ ਕਿਸਾਨ ਪਸ਼ੂ ਚੈਨਲ ਦੇਖਣ ਨੂੰ ਸਾਰੇ ਵੀਰ ਤੰਦਰੁਸਤ ਰਹਿਣ।
ਹਾਂ ਥੋੜਾ ਲੇਟ ਕੰਮ ਜ਼ਰੂਰ ਕਰਾਉਂਦਾ ਉਹ ਬੰਦਾ ਠੀਕ ਆ, ਇਹੀ ਜੀ ਗੱਲ ਨਹੀਂ।
ਹੋ ਜਾਂਦਾ ਲੇਟ ਲੂਟ।
ਜਾਨਵਰ ਕਿਆ ਦਿਖਾਵਾਂਗੇ ਅੱਜ?
ਜਾਨਵਰ ਵੀਰੇ ਚਾਰ ਆ, ਤਿੰਨ ਝੋਟੀਆਂ ਗੱਭਣਾ, ਇੱਕ ਸੂਈ ਵੀ ਆ, ਹੁਣੀ ਸੂਈ ਆ, ਘੰਟਾ ਕੁ ਹੋ ਗਿਆ।
ਅੱਛਾ, ਲੈ ਇੱਕ ਨੰਬਰ ਵਾਲੀ ਤੇ ਮਾਰ ਦੇ ਤਰਸ ਕੈਮਰਾ ਅਗਲੇ ਬੰਨੇ, ਇਹਦਾ ਲੇਵਾ ਲੂਵਾ ਦਿਖਾ ਦੇ। ਥਣ ਥੋਣਾ ਜਿਹੜਾ ਸੱਜਣੋ ਇਹ ਝੋਟੀ ਨੂੰ ਬਈ ਐਂ ਲੱਗਿਆ ਪੂਰਾ ਟੌਪ ਕੁਆਲਿਟੀ ਦਾ, ਨੇੜੇ ਲਾ ਕੇ ਦਿਖਾ ਦੇ ਐਨ ਨੇੜਿਓਂ। ਥਣ ਸੱਜਣੋ ਐਂ ਲੱਗਿਆ ਟੌਪ ਕੁਆਲਿਟੀ ਦਾ। ਤੇਰਾ ਜੇ ਸੂਆ ਕਿਹੜਾ ਸੂੰਦੀ ਆ ਇਹ?
ਸੂਆ ਵੀਰੇ ਤੀਜੇ ਸੂੰਦੀ ਆ।
ਤੀਜੇ ਸੂੰਦੀ ਆ। ਉਹ ਸਿੰਗ ਥੋੜਾ ਜ਼ਰੂਰ ਖੁੱਲਾ ਪਾਉਂਦੀ ਆ ਹਨਾ।
ਹਾਂ ਸਹੀ ਖੁੱਲਾ ਵੀਰੇ, ਮੈਂ ਬੜੀ ਚੰਗੀ ਆ ਕੁਆਲਿਟੀ ਕੁਆਲਿਟੀ ਮੈਂ ਦੀ ਬਹੁਤ ਚੰਗੀ ਆ
ਆ ਸਿੰਗ ਜ਼ਰੂਰ ਖੁੱਲਾ, ਪਰ ਜੇ ਉਦਾਂ ਇਹਦੀ ਨਾ ਸੱਜਣੋ ਬਾਡੀ ਬੂਡੀ ਦੀ ਗੱਲ ਕਰ ਲਈਏ ਆਪਾਂ, ਚਮੜੇ ਚੁਮੜੇ ਦੀ ਗੱਲ ਕਰ ਲਈਏ, ਕਿਉਂਕਿ ਬਰੀਕ ਚਮੜੇ ਦੀ ਆ ਬਿਲਕੁਲ, ਜਿਵੇਂ ਪੂੰਛ ਚ ਸੱਜਣ ਕਹਿ ਜਾਂਦੇ ਨੇ ਨਾ ਤਰਸ, ਜਿਵੇਂ ਆਹ ਦਿਖਾ ਦੀ, ਜਿਵੇਂ ਕਹਿੰਦੇ ਨੇ ਇਹ ਚ ਹੱਡੀ ਨਹੀਂ ਹੈਗੀ ਨਾ, ਵੀ ਬਰੀਕ ਪੂੰਛ ਵਾਲਾ ਜਾਨਵਰ ਦੁੱਧ ਕੱਢਦਾ ਨਾ। ਤੇ ਬਾਕੀ ਇਹਦਾ ਤੁਹਾਨੂੰ ਥਣ ਲੇਵਾ ਵੀ ਦੱਸੂਗਾ ਵੀ ਮੈਂ ਚੰਗਾ ਦੁੱਧ ਪਾਉਣ ਵਾਲੀ ਆ। ਇੱਕ ਵਾਰੀ ਖੋਲ ਕੇ ਤੋਰ ਦੇ ਬਾਈ। ਕਿੰਨੀ ਕੁ ਗਾਰੰਟੀ ਤੇਰਾ ਜੇ ਕਿੰਨਾ ਕੁ ਦੁੱਧ ਦੱਸਿਆ ਜਿੱਥੇ ਲੈ ਕੇ ਆਪਾਂ?
ਵੀਰੇ। ਚੌਦਾਂ ਕਿਲੋ ਮਾਲਕ ਨੇ ਦੱਸਿਆ ਦੁੱਧ ਚੋਇਆ ਉਹਨਾਂ ਨੇ।
ਅੱਛਾ, ਚੌਦਾਂ ਕਿਲੋ।
ਹਾਂ ਕੰਡੇ ਵਾਲਾ
ਉਹ ਬਾਡੀ ਬੂਡੀ ਦੇ ਹਿਸਾਬ ਨਾਲ ਯਾਰ ਇਹਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਬਾਹਲਾ ਵੀ ਨਹੀਂ ਹੈਗਾ ਨਾ, ਇਹ ਬਾਡੀ ਦੇ ਹਿਸਾਬ ਨਾਲ ਗੱਲ ਕਰ ਲਈਏ।
ਚਾਹੀਦਾ ਵੀਰੇ, ਚਾਹੀਦਾ ਫੁੱਲ ਹੱਥ ਨਾਲ ਚਾਹੀਦਾ।
ਲੈ ਸੂਆ ਤੀਜਾ, ਤੇ ਬਾਕੀ ਤੁਸੀਂ ਆਪਦੀ ਸਮਝ ਨਾਲ ਜੱਜਮੈਂਟ ਕਰ ਲਿਓ ਸੱਜਣੋ, ਕਿਉਂਕਿ ਬਾਈ ਵੀ ਖਰੀਦ ਕੇ ਲੈ ਕੇ ਆਉਂਦਾ, ਕੋਈ ਘਰੇ ਨਹੀਂ ਜਾਨਵਰ ਤਿਆਰ ਕਰਦਾ, ਵਪਾਰ ਦਾ ਕੰਮ ਆ ਬਾਈ ਦਾ। ਤੇ ਜਿਹੜੀ ਮੇਨ ਗੱਲ ਆ, ਥੱਲੇ ਦੀ ਝੋਟੀ ਯਾਰ ਬਾ ਕਮਾਲ ਆ, ਕੁਆਲਿਟੀ ਬਾਹਲੀ ਟੌਪ ਦੀ ਆ ਥੱਲੇ ਦੀ ਇਹਦੀ ਗੱਲ ਕਰ ਲਈਏ। ਤੇ ਉੱਤਿਓਂ ਬਾਡੀ ਬੂਡੀ ਦੀ ਵੀ ਚੰਗੀ ਆ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਪਰ ਇਸ ਥਣ ਥਨੌਟ ਦਾ ਜਾਨਵਰ ਜੇ ਮੈਂ ਗੱਲ ਕਰ ਲਾਂ ਨਾ, ਸੌ ਮੈਂ ਮਗਰ ਜੇ ਤੁਸੀਂ ਪਿੰਡਾਂ 'ਚ ਗੇੜਾ ਦੇ ਕੇ ਨਾ ਸੌ ਜਾਨਵਰ ਦੇਖੋਗੇ, ਸੌ ਚੋਂ ਮੇਰਾ ਖਿਆਲ ਆ ਯਾਰ ਮਸੀਂ ਪੰਜ ਸੱਤ ਜਾਨਵਰਾਂ ਦੇ ਇਹਦੇ ਨਾਲ ਦਾ ਥਣ ਲੱਗਿਆ ਹੋਊਗਾ ਬਈ। ਥਣ ਹੈ ਨਾ ਪੂਰਾ ਅੱਬਲ ਦਰਜੇ ਦਾ। ਅਗਲੇ ਬੰਨੇ ਤਰਸ ਇੱਕ ਵਾਰੀ ਫੇਰ ਦਿਖਾ ਦੇ ਲੇਵਾ ਲੂਵਾ। ਗਾਰੰਟੀ ਕਿੰਨੇ ਦੁੱਧ ਦੀ ਦੇ ਦਾਂਗੇ ਜੇ ਕੋਈ ਜਾਨਵਰ?
ਗਾਰੰਟੀ ਵੀਰੇ ਚੌਦਾਂ ਕਿਲੋ ਦੀ ਗਾਰੰਟੀ ਦੇਵਾਂਗੇ, ਚਲੋ ਪੂਰੀ ਗਾਰੰਟੀ ਦੇਵਾਂਗੇ ਵੀਰੇ, ਦੇ ਦਾਂਗੇ ਵੀਰੇ।
ਇਹ ਚੌਦਾਂ ਕਿਲੋ ਦੀ ਗਾਰੰਟੀ ਤੇ ਆਪਾਂ ਇਹ ਮੈਂ ਦੇ ਦਾਂਗੇ ਜੇ ਕਿਸੇ ਨੇ ਲਿਜਾਣੀ ਆ
ਬਾਕੀ ਹੋਰ ਥਣਾਂ ਦੀ ਗਾਰੰਟੀ ਆ, ਭਰਪੂਰ ਦੀ ਪੂਰੀ ਗਾਰੰਟੀ ਆ। ਦੋ ਦਿਨ ਹੋ ਗਏ ਆਪਣੇ ਘਰੇ ਮੈਂ ਇਹਨੂੰ ਪੂਰਾ ਆਪਣੀ ਫੁੱਲ ਪਣੀ ਦਿਖਾਉਂਦੀ।
ਠੀਕ ਆ ਗੱਲ। ਅੱਛਾ, ਭਾਰ ਪੂਰ ਦੀ ਮਤਲਬ ਥਣਾ ਤੋਂ ਲਾ ਕੇ ਚਵਾਈ ਚਬੂਈ ਤਾਂ ਇਹ ਥਣ ਦੀ ਯਾਰ ਨਰਮੇ ਹੁੰਦੀ ਆ ਪੂਰੀ।
ਬਹੁਤ ਚੰਗੀ ਜਾਂਚ ਚੰਗੀ ਆ ਵੀਰੇ, ਉਹ ਗਾਰੰਟੀ ਪੂਰੇ ਨਰਮ ਮੋਟੀ ਮੋਟੀ ਧਾਰ ਆ ਵੀਰੇ ਕੱਚੀ ਇਹ।
ਹਾਂ, ਚਵਾਈ ਚਬੂਈ ਸੱਜਣੋ A to Z ਬਾਈ ਕਹਿੰਦਾ ਗਾਰੰਟੀ ਦੇ ਦਾਂਗੇ, ਚੌਦਾਂ ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ ਝੋਟੀ ਦੀ। ਤੇ ਵਜਨ ਵਾਲੀ ਝੋਟੀ ਆਹੀ ਜੀ ਗੱਲ ਨਹੀਂ, ਚੰਗੀ ਜਾਤ ਕੁਆਲਿਟੀ ਦੀ ਆ, ਕੱਦ ਵਿੱਡ ਵੀ ਚੰਗਾ। ਅੱਜ ਜਿੰਨੇ ਜਾਨਵਰ ਤੁਹਾਨੂੰ ਮੈਂ ਦਿਖਾਊਂਗਾ ਬਾਈ ਦੇ ਚੰਗੇ ਕੱਦ ਕਾਠ ਵਾਲੇ ਨੇ ਯਾਰ, ਕੋਈ ਛੋਟਾ ਜਾਨਵਰ ਨਹੀਂ ਹੈਗਾ ਅੱਜ। ਉੱਤੇ ਤੋਂ ਬਾਡੀ ਬੂਡੀ ਚੰਗੀ ਆ, ਬਾਕੀ ਜਾਨ ਵਾਲਾ ਜਾਨਵਰ ਹੈ। ਰੇਟ ਰਾਜੇ ਇਹਦਾ ਫਿਰ
ਵੀਰੇ। ਰੇਟ ਆਪਾਂ ਇੱਕ ਲੱਖ ਰੁਪਇਆ ਮੰਗਦੇ।
ਇੱਕ ਲੱਖ ਮੰਗਦਾ, ਕਿੰਨੇ ਦੀ ਛੱਡ ਦਾਂਗੇ ਆਪਾਂ ਇਹ?
ਹਾਂ ਵੀਰੇ, ਆਪਾਂ ਵੀਰੇ ਛਿਆਨਵੇਂ ਹਜ਼ਾਰ ਨੂੰ ਹਾਂ ਨਹੀਂ ਹੋਊਗੀ, ਜਮਾ ਫਿਕਸ ਰੇਟ ਹੀ ਆ
ਜਮੀ ਫਿਕਸ ਰੇਟ ਹੀ ਆ। ਲੈ ਸੱਜਣੋ ਛਿਆਨਵੇਂ ਹਜ਼ਾਰ ਬਾਈ ਕਹਿੰਦਾ ਫਿਕਸ ਰੇਟ ਆ ਯਾਰ, ਇਹਦੇ ਚੋਂ ਛੋਟ ਛੱਪਾ ਹੀ ਕਰਾਂਗੇ। ਤੇ ਬਾਕੀ ਤੁਹਾਨੂੰ ਪਤਾ ਵੀ ਆ ਯਾਰ ਰੁੱਤ ਥੋੜੀ ਜਿਹੀ ਭੈੜੀ ਚੱਲ ਰਹੀ ਆ ਹਨਾ ਜਾਨਵਰ।
ਵੀਰੇ। ਰੁੱਤ ਵੀ ਕਸੂਤੀ ਆ ਤੇ ਪਸ਼ੂ ਬਹੁਤ, ਜਾਨਵਰ ਬਹੁਤ ਚੰਗੇ ਆ।
ਹਾਂ, ਪਿੰਡਾਂ
ਜਿਹੜਾ ਆਪਾਂ ਅੱਜ ਰੇਟ ਕਰਦੇ ਆ, ਆਪਾਂ ਸੌ ਰੁਪਏ ਦੋਣੇ ਕਰਦਾ, ਮੁੰਡੇ ਵਾਲਾ ਰੇਟ ਕਰਦੇ ਆ ਅੱਜ, ਪਿੰਡਾਂ 'ਚ ਨਹੀਂ ਵੀਰੇ ਰੇਟ ਲੱਗਣ ਦਿੰਦੇ।
ਨਾ ਪਿੰਡਾਂ ਨੂੰ ਲਵੇ ਲੱਗਣ ਵੀ ਨਹੀਂ ਦਿੰਦੇ। ਲੈ ਹੁਣ ਆ ਜਾਓ ਦੋ ਨੰਬਰ ਵਾਲੀ ਤੇ, ਇਹ ਮਿਲੂਗੀ ਬਾਈ ਛਿਆਨਵੇਂ ਹਜ਼ਾਰ ਦੀ। ਉਹੀ ਗੱਲ ਆ ਵੀ ਬਾਡੀ ਬੂਡੀ ਦੀ ਤਾਂ ਯਾਰ ਬਾ ਕਮਾਲ ਹੈ ਤੇ ਬਰੀਕ ਚਮੜਾ, ਜੈਡ ਬਲੈਕ ਝੋਟੀ ਆ। ਮੇਰਾ ਖਿਆਲ ਆ ਪੂੰਛ ਚ ਵੀ ਇਹਦੇ ਕੋਈ ਵਾਈਟ ਬਾਲ ਨਹੀਂ ਹੈਗਾ। ਜਿਹੜੇ ਸੱਜਣ ਸ਼ੌਕੀਨ ਹੁੰਦੇ ਨੇ ਨਾ ਵੀ ਆਪਾਂ ਨੇ ਜੈਡ ਬਲੈਕ ਲੈਣੀ ਆ, ਉਹਨਾਂ ਵਾਸਤੇ ਬਈ ਖਾਸ ਆਫਰ ਆ। ਜੈਡ ਬਲੈਕ ਝੋਟੀ ਆ, ਕੱਦ ਵਿੱਡ ਚੰਗਾ, ਬਾਡੀ ਚੰਗੀ ਆ ਤੇ ਬੱਚੇ ਵੀ ਜੇ ਮੈਂ ਗੱਲ ਕਰ ਲਾਂ ਚੰਗੇ ਪਾਊਗੀ ਅੱਗੇ ਜੇ ਕਿਸੇ ਸੱਜਣ ਨੇ ਬਰੀਡਿੰਗ ਵਾਸਤੇ ਲੈਣੀ ਆ।
ਚੰਗੇ ਪਾਊ ਵੀਰੇ, ਚੰਗੇ ਪਾਊ।
ਆ ਸਿੰਗ ਥੋੜਾ ਜ਼ਰੂਰ ਖੁੱਲਾ, ਉਹ ਤੁਹਾਨੂੰ ਆਪਾਂ ਬਾਰ-ਬਾਰ ਵੀਡੀਓ 'ਚ ਦੱਸ ਵੀ ਰਿਹਾ। ਲੈ ਹੁਣ ਤਰਸ ਮਾਰਦੇ ਆ ਝੋਟੀ ਤੇ ਕੈਮਰਾ ਬਈ, ਬਾਡੀ ਬੁੱਡੀ ਇਹਦੀ ਵੀ ਚੰਗੀ ਆ। ਇਹਦਾ ਕਿਹੜਾ ਸੂਆ ਰਾਜੇ?
ਇਹ ਵੀਰੇ ਦੂਜੇ ਸੂਏ ਸੂਣੀ ਆ।
ਇਹ ਦੂਜੇ ਸੂਏ ਸੂਣੀ ਆ ਤੇ ਹਾਂ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ, ਪੰਜ ਸੱਤ ਦਿਨਾਂ ਦੀ ਕੱਚੀ ਜ਼ਰੂਰ ਆ।
ਹਾਂ, ਪੰਜ ਸੱਤ ਦਿਨ ਦੀ ਕੱਚੀ ਜ਼ਰੂਰ ਆ।
ਹਾਂ, ਇੱਕ ਸਿੰਗ ਪਾਉਂਦੀ ਆ, ਥੋੜਾ ਜਿਹਾ ਖੁੱਲਾ ਹਨਾ।
ਹਾਂ ਜੀ ਹਾਂ।
ਇਹ ਵੀ ਖੋਲ ਕੇ ਤੋਰ ਦੇ ਬਾਈ, ਇਹਨੂੰ ਵੀ ਤੋੜ ਕੇ ਦਿਖਾ ਦੇ। ਇਹ ਕਿਆ ਇੱਕ ਦਿਨ ਕੱਢ ਦੂਗੀ?
ਇਹ ਵੀਰੇ ਪੰਜ ਚਾਰ ਦਿਨ ਲੈ ਜੂਗੀ।
ਅੱਛਾ, ਪੰਜ ਚਾਰ ਦਿਨ ਕੱਢ ਦੂ। ਇਹਦੀ ਕੀ ਰਿਪੋਰਟ ਆ ਦੁੱਧ ਦੀ?
ਦੁੱਧ ਵੀਰੇ ਉਹਨਾਂ ਨੇ ਚੋਇਆ ਗਿਆਰਾਂ ਸਾਢੇ ਗਿਆਰਾਂ ਕਿਲੋ ਚੋਇਆ, ਤੂੰ ਗਿਆਰਾਂ ਮੰਨ ਕੇ ਲਈ ਆ, ਮੈਂ ਗਿਆਰਾਂ ਤੋਂ ਦਿੱਤਾ ਹੀ ਹੋਣਾਗਾ, ਪਰ ਐਰ ਕੀ ਬਾਰਾਂ ਸਾਢੇ ਬਾਰਾਂ ਕਿਲੋ ਆਰਾਮ ਦਾ ਜਿਹੜਾ ਸਾਡਾ ਲੈਵਾ ਲੂਗਾ, ਭਾਂਡਾ ਲੱਗਾ ਉਹਦੇ।
ਅੱਛਾ, ਹਾਂ, ਬਾਰਾਂ ਬਾਰਾਂ ਕਿਲੋ ਪਾ ਦੂ ਇਸ ਵਾਰੀ।
ਹਾਂ, ਭਾਂਡਾ ਭੁੰਡਾ ਚੰਗਾ ਲੱਗਿਆ ਵੀਰੇ।
ਹਾਂ, ਝੋਟੀ ਸੱਜਣੋ ਇਹ ਵੀ ਚੰਗੀ ਆ, ਥੱਲਿਓਂ ਥਣ ਥਨੌੜ ਦੀ ਚੰਗੀ ਆ, ਪੂਰੀ ਸਾਫ ਆ ਲੇਵੇ ਦੀ ਤੇ ਉੱਤੇ ਤੋਂ ਬਾਡੀ ਬੂਡੀ ਦੀ ਵੀ ਚੰਗੀ ਆ। ਜੇ ਮੈਂ ਗੱਲ ਕਰ ਲਾਂ, ਬਸ ਘੁਮਾ ਲਓ ਜੀ ਇੱਥੋਂ। ਹਾਂ, ਇਧਰਲੇ ਬੰਨੇ ਮੋੜ ਲਾ ਤਰਸ ਪਛਾਣ ਨੂੰ ਜਦੋਂ ਮੁੜਦਾ ਨਾ ਜਾਨਵਰ ਸਾਰਾ ਦਿਖਾ ਦਿਆ ਕਰ, ਕਿਉਂਕਿ ਉੱਥੇ ਤੋਂ ਬਾਡੀ ਬੂਡੀ ਦਾ ਅੰਦਾਜ਼ਾ ਲੱਗ ਜਾਂਦਾ। ਤੇ ਮੇਨ ਗੱਲ ਜਿਹੜੀ ਹੁੰਦੀ ਆ ਯਾਰ, ਆਪਾਂ ਨੇ ਲੇਵਾ ਲੂਵਾ ਵੀ ਦਿਖਾਉਣਾ ਹੁੰਦਾ ਨੇੜੇ ਲਾ ਕੇ। ਹੁਣ ਡਰਦੀ ਥੋੜੀ ਜ਼ਰੂਰ ਆ, ਕੋਈ ਗੱਲ ਨਹੀਂ, ਬੋਚ ਕੇ ਲੈ ਚੱਲ, ਬੋਚ ਕੇ ਲੈ ਚੱਲ, ਥੋੜਾ ਜਿਹਾ ਪਛਾਣ ਹੋ ਕੇ ਦਿਖਾ ਦੇ, ਜਦੋਂ ਬੰਨਤੀ ਉਦੋਂ ਦਿਖਾ ਦੀ। ਕਈ ਵਾਰੀ ਸੱਜਣੋਂ ਘਰੇਲੂ ਜਾਨਵਰ ਹੁੰਦਾ, ਡਰ ਜਾਂਦਾ, ਡਾਕਟਰ ਡਾਕਟਰ ਵੀ ਟੀਕਾ ਟੱਪਾ ਲਾ ਜਾਂਦੇ ਨੇ, ਉਹਦੇ ਕਰਕੇ ਵੀ ਡਰ ਜਾਂਦਾ। ਪਰ ਝੋਟੀ ਜੇ ਗੱਲ ਕਰ ਲਾਂ ਬਈ, ਥੱਲੇ ਦੀ ਝੋਟੀ ਇਹ ਵੀ ਚੰਗੀ ਆ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਬਾਕੀ ਜਾਨਵਰ ਤੁਸੀਂ ਆਪਣੀ ਸਮਝ ਨਾਲ ਲੈਣਾ ਹੁੰਦਾ, ਕਿਉਂਕਿ ਸਾਡਾ ਇੱਕ ਮਾਧਿਅਮ ਹੋ ਜਾਂਦਾ, ਸਾਡੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਜਾਨਵਰ ਦਿਖਾ ਦੇਣਾ, ਕਿਉਂਕਿ ਨੇੜੇ ਆ ਕੇ ਨਿਰਖ ਪਰਖ ਕਰਕੇ ਤਸੱਲੀ ਕਰਕੇ ਲੈਣ ਦਾ ਤੁਹਾਡਾ ਫਰਜ਼ ਹੁੰਦਾ। ਇਹਦੇ 'ਚ ਸੱਜਣੋਂ ਸਾਡੀ ਕੋਈ ਗਾਰੰਟੀ ਨਹੀਂ ਹੁੰਦੀ, ਕਿਉਂਕਿ ਜਾਨਵਰ ਦਾ ਹੁੰਦਾ ਸਾਹਾਂ ਵਾਲੀ ਚੀਜ਼ ਆ ਯਾਰ, ਵਿੱਚ ਇਹਦੇ ਰਾਜੇ ਆਪਾਂ ਵੜ ਨਹੀਂ ਸਕਦੇ, ਨਾ ਤੂੰ ਵੜ ਸਕਦਾ।
ਨਾ ਵੀਰੇ ਆਪਾਂ ਤਾਂ ਕਹਿੰਦੇ ਯਾਰ ਆਪਾਂ ਗਾਂਹ ਤੋਂ ਲੈ ਕੇ ਆਏ, ਇੱਥੇ ਘਰੇ ਦੇਖ ਕੇ ਲਓ ਜਾਨਵਰ, ਜਿਹਨੇ ਪੈਸੇ ਲਾਉਣਾ ਵਿਚਾਰੇ ਨੇ ਉਹ ਦੇਖ ਕੇ ਲਵੇ ਆਪ,
ਹਾਂ, ਉਹੀ ਗੱਲ ਆ ਵੀ ਜਾਨਵਰ ਨਾ ਸੱਜਣੋਂ ਜੇ ਮੈਂ ਗੱਲ ਕਰ ਲਾਂ ਯਾਰ, ਤਸੱਲੀ ਕਰਕੇ ਲਿਆ ਕਰੋ ਨੇੜੇ ਆ ਕੇ।
ਆ ਤਸੱਲੀ ਕਰਕੇ ਲਵੇ।
ਉਦੋਂ ਬਾਅਦ ਨਾ ਤਾਂ ਕਿਸੇ ਚੈਨਲ ਵਾਲੇ ਨੂੰ ਦੋਸ਼ ਦਿਆ ਕਰੋ, ਨਾ ਦਿਆ ਕਰੋ ਬਾਈ ਮਾਲਕ ਨੂੰ, ਕਿਉਂਕਿ ਜਦੋਂ ਤੁਸੀਂ ਪੈਸੇ ਲਾਉਣੇ ਨੇ ਅਗਲੇ ਦੇ ਘਰੋਂ ਸੂਏ ਹੋਏ ਜਾਨਵਰ ਨੂੰ ਦੋ ਟਾਈਮ ਚੋਲੋ, ਇਹੋ ਜਿਹੇ ਜਾਨਵਰ ਦਾ ਬਾਈ ਚੇਪਾ ਲਾ ਕੇ ਆਪਦਾ ਪਾਸ ਕਰਕੇ ਲੈ ਜਾਓ।
ਹਾਂ ਹਾਂ ਵੀਰੇ,
ਇਹ ਰਾਜੇ ਦੁੱਧ ਐਤਕੀ ਕਿੰਨਾ ਪਾ ਦੂਗੀ?
ਉਹ ਵੀਰੇ ਗਿਆਰਾਂ ਬਾਰਾਂ ਕੋ ਆਰਾਮ ਨਾਲ ਦੇ ਦੂਗੀ।
ਆ ਬਾਰਾਂ ਕਿਲੋ ਪਾ ਦੂ, ਜਾਨ ਵਾਲੀ ਝੋਟੀ ਆ। ਤੇ ਬਾਕੀ ਨਵਾਂ ਹਾਣ ਆ ਜੀ, ਆਪਾਂ ਗੱਲ ਕਰ ਲਈਏ, ਨਵਾਂ ਜਾਨਵਰ ਆ ਹੈ, ਮੂੰਹੋਂ ਚਾਰ ਦੰਦ ਆ।
ਹਾਂ, ਜਾਣਾ ਝੋਟੀ ਚੰਗੀ ਵੀਰੇ, ਨਵਾਂ ਹਾਣਾ ਨਵਾਂ ਦੰਦੀ ਵੀਰੇ ਚੌਕੀ ਆ, ਦੰਦੀ ਚੌਕੀ ਆ, ਚੌਕੀ ਆ ਤੇ ਚੈੱਕ ਕਰਾ ਦੇ ਬੰਦੇ ਯਾਰ।
ਉਹ ਲੈ ਤਰਸ ਮਾਰ ਦੇਵੋ ਕੈਮਰਾ, ਬਾਡੀ ਬੂਡੀ ਤੇ ਸਮਾਰ ਕੇ ਲੈ, ਮੂੰਹੋਂ ਵੀ ਦਿਖਾ ਦੇ ਜੇ ਦਿਖਾਉਂਦੀ ਆ ਦੰਦ
ਲੈ ਵੀਰੇ, ਲੈ ਵੀਰੇ ਦੁੱਗੀ ਆ, ਚੌਕੀ ਨਹੀਂ ਦੁੱਗੀ ਆ,
ਹੈ। ਲੈ ਸੱਜਣੋ, ਮੂੰਹੋਂ ਦੋ ਦੰਦ ਝੋਟੀ ਆ ਇਹ।
ਦੋ ਦੰਦ ਝੋਟੀ ਆ
ਉਹਨੂੰ ਕਿਹੜਾ ਹੋਰ ਤੋੜ ਦੇ ਆੜੀ ਓਏ, ਕਰਾ ਦੇ ਤਸੱਲੀ ਸਮਾਰ ਕੇ ਹਰੇਕ ਪੱਖ ਤੋਂ।
ਤੋਰੀ
ਲੈ ਦੋ ਦੰਦ ਝੋਟੀ ਆ, ਸੂਆ ਦੋ ਦੰਦ, ਦੂਜਾ ਸੂਣ ਲੱਗ ਰਹੀ ਆ।
ਵੀਰੇ। ਬੱਕਲੇ ਸਿੰਘਾਂ ਦਾ ਆਸਾ ਹੋਰ ਕਿਸੇ ਪਾਸੋਂ ਰਹੀ ਨੀ ਝੋਟੀ ਯਾਰ ਕਿਸੇ ਕੰਮ ਦੀ।
ਹਾਂ, ਸਿੰਘ ਜੇ ਮੈਂ ਗੱਲ ਕਰ ਲਾਂ, ਥੋੜਾ ਜਿਹਾ ਇੱਕ ਸਿੰਘ ਉਰਲਾ ਸਿੰਘ ਆ ਨਾ ਜਿਹੜਾ ਅੱਡ ਦਾ, ਥੋੜਾ ਜਿਹਾ ਦੂਜੇ ਨੂੰ ਦਿਖਾ ਦੀ, ਇੱਥੋਂ ਤੱਕ ਜ਼ਰੂਰ ਪਾਉਂਦੀ ਆ। ਦੂਜਾ ਸਿੰਘ ਇਹਦਾ ਕੁੰਡਾ ਬਾਈ ਜਮਾ। ਮੇਨ ਗੱਲ ਵਾਲਾ ਜਿਹੜੀ ਦੰਦ ਬਾਈ ਨੇ ਹੁਣੇ ਦੇਖੇ ਨੇ ਪੱਟ ਕੇ, ਇਹ ਮੂੰਹੋਂ ਦੋ ਦੰਦ ਝੋਟੀ ਆ। ਹਲੇ ਮੇਰਾ ਖਿਆਲ ਆ ਢਾਈ ਕੁ ਸਾਲ ਤੋਂ ਇੱਕ ਦੋ ਮਹੀਨੇ ਉੱਪਰ ਹੋਊਗੀ, ਹਨਾ?
ਹਾਂ, ਇੰਨੇ ਖੂਬ ਵੀਰੇ।
ਹਾਂ, ਢਾਈ ਸਾਲ ਤੋਂ ਇੱਕ ਦੋ ਮਹੀਨੇ ਉੱਪਰ ਹੋਊਗੀ। ਇਹ ਹੈਗੀ ਆ ਦੋ ਦੰਦ, ਦੋ ਦੰਦ ਦੇ ਹਿਸਾਬ ਨਾਲ ਫਿਰ
ਨਹੀਂ ਵੀਰੇ, ਜਿਹੜੇ ਹਿਸਾਬ ਨਾਲ ਉਹਨੇ ਦੂਜੇ ਸੂਏ ਦੱਸਿਆ ਤਿੰਨ ਸਾਢੇ ਤਿੰਨ ਸਾਲ ਦੀ ਹੋਊਗੀ ਸਮਾਈ ਬਾਅਦ ਨਾ, ਜਿਵੇਂ ਦੂਜੇ ਸੂਏ ਦੱਸਿਆ ਉਹਨਾਂ ਨੇ।
ਹੈ। ਮੈਂ ਕਹਿੰਦਾ ਸੂਆ ਪਹਿਲੀ ਨਾ ਸੁੰਦੀ ਹੋਵੇ ਇਹ, ਦੋ ਦੰਦ ਕਿਵੇਂ ਸਵਾ ਦੇਗਾ ਦੂਜੇ ਸੂਏ ਹੈ?
ਨਹੀਂ ਨਹੀਂ, ਦੂਜੇ ਦੂਜੇ ਸੂਏ ਵੀਰੇ। ਕੋਈ ਸਮਝੋ ਗੱਲ ਬਾਹਰ ਆ, ਮੈਂ ਤਾਂ ਹੁਣ ਤੇਰੇ ਸਾਹਮਣੇ ਦੇਖਿਆ ਯਾਰ,
ਤਾਂ ਸੱਜਣੋ ਹੈਗੀ ਦੋ ਦੰਦ ਆ ਬਾਈ, ਇਹੀ ਜੀ ਗੱਲ ਨਹੀਂ, ਹੁਣ ਆਪਾਂ ਨੇ ਚੈੱਕ ਕਰੇ ਨੇ।
ਹੈ ਆਪਣਾ ਚੈੱਕ ਕੀਤੀ ਹੈ ਯਾਰ।
ਹਾਂ, ਝੋਟੀ ਸੂਗੀ ਪਹਿਲਾ ਸੂਆ ਇਹ, ਇਹਨੂੰ ਵੀ ਭੁਲੇਖੇ 'ਚ ਰਹਿ ਗਿਆ ਕੰਮ ਵੀ ਦੂਜੇ ਸੂਏ ਸੂਗੀ। ਤਾਂ ਝੋਟੀ ਪਹਿਲਣ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਹਿਲਣ ਦੇ ਹਿਸਾਬ ਨਾਲ ਬਈ ਲੇਵਾ ਲੂਵਾ ਥਣ ਥੁਣ ਨੇ ਚੰਗਾ ਰੈਡੀ ਕਰਿਆ, ਕਿਉਂਕਿ ਦੋ ਦੰਦ ਜਾਨਵਰ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਢਾਈ ਪੌਣੇ ਤਿੰਨ ਸਾਲ ਦੀ ਉਮਰ ਦੇ ਵਿੱਚ ਦੂਜੇ ਸੂਏ ਕਿਸੇ ਹਾਲ 'ਚ ਵੀ ਨਹੀਂ ਸੂ ਸਕਦਾ ਹੈ।
ਨਹੀਂ ਹੋਣਾ, ਪਹਿਲੇ ਸੂਏ ਹੋਊ ਵੀਰੇ, ਪਹਿਲੇ ਸੂਏ ਹੋਊ।
ਪਰ ਪਹਿਲੇ ਸੂਏ ਹੋਊਗੀ, ਤੈਨੂੰ ਭੁਲੇਖਾ ਨਾ ਲੱਗ ਗਿਆ ਹੋਵੇ।
ਉਹ ਯਾਰ ਕਹਿੰਦਾ ਦੂਜੇ ਸੂਏ ਆ, ਮੈਨੂੰ ਭੁਲੇਖਾ ਪਾ ਭੁਲੇਖਾ ਪੈ ਗਿਆ, ਪਹਿਲੇ ਸੂਏ ਝੋਟੀ ਵੀਰੇ।
ਜਾਂ ਆਪਣੇ ਪਿੰਡਾਂ ਦੇ ਥੋੜੇ ਜਿਹਾ ਡਰ ਵੀ ਜਾਂਦੇ ਨੇ ਵੀ ਯਾਰ ਪਹਿਲੇ ਸੂਏ ਵਾਲੀ ਵਿਕਣੀ ਨਹੀਂ।
ਉਹ ਡਰ ਜਾਂਦੇ ਆ, ਉਹਨੇ ਅਗਲਾ ਦੰਦ ਤਾਂ ਦਿੰਦਾ ਨੀਗਾ, ਉਹ ਸਿੰਘ ਦੇਖ ਕੇ ਅਗਲਾ ਕਹਿੰਦਾ ਆਪਾਂ ਪਹਿਲੇ ਸੂਏ ਕਹਿਤਾ ਤਾਂ ਵਿਕਣੀ ਨਹੀਂ, ਵੀ ਦੂਜੇ ਕਹਿ ਦੋ, ਸਿੰਘਾਂ ਦੂਜੇ ਸੂਏ ਲਾ ਦੇ, ਭੁਲੇਖਾ ਦਿੱਤੀ ਉਹਨਾਂ ਨੇ।
ਹਾਂ ਠੀਕ ਆ ਗੱਲ, ਉਹ ਭੁਲੇਖਾ ਪੈ ਜਾਂਦਾ। ਅੱਗੇ ਤੋਂ ਧਿਆਨ ਰੱਖੀ, ਦੰਦ ਦੁੰਦ ਕਰ ਲਿਆ ਕਰ ਚੈੱਕ ਹੈ, ਦੰਦ ਦੁੰਦ ਕਰ ਲਿਆ ਕਰ ਚੈੱਕ ਅੱਗੇ ਤੋਂ ਬਾਈ।
ਹੂੰ ਮੈਂ ਤਾਂ ਹੁਣ ਦੇਖਿਆ ਚੈੱਕ ਕੀਤਾ ਤੇਰੇ ਸਾਹਮਣੇ, ਹੁਣ ਕੀਤਾ ਯਾਰ। ਹਾਂ ਹਾਂ ਹੁਣ ਚੈੱਕ ਕੀਤਾ ਵੀਰੇ।
ਲੈ ਝੋਟੀ ਸੱਜਣੋਂ ਦੋ ਦੰਦ ਹੀ ਨਿਕਲਿਆ, ਬਾਈ ਤਾਂ ਦੂਜੇ ਕਹਿੰਦੀ ਸੂਗੀ ਪਹਿਲੇ, ਪਰ ਲੇਵੇ ਲੂਵੇ ਦੇ ਹਿਸਾਬ ਨਾਲ ਦਸ ਗਿਆਰਾਂ ਕਿਲੋ ਦੁੱਧ ਯਾਰ ਬੜੇ ਆਰਾਮ ਨਾਲ ਗਿਆਰਾਂ ਬਾਰਾਂ ਦੇ ਏੜ ਗੇੜ ਤੁਰ ਜੂ, ਕਿਉਂਕਿ ਪਹਿਲਣ ਜਾਨਵਰ ਚਾਲੀ ਪੰਤਾਲੀ ਦਿਨ ਤੱਕ ਤਿਆਰ ਹੁੰਦਾ ਰਹਿੰਦਾ ਹੈ।
ਰਾਵਣ ਤੋਂ ਵੀਰੇ, ਰਾਵਣ ਦਾ ਦੂਰ ਰਾਵਣ। ਹਾਂਜੀ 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 ਵੀਰੇ, ਦਾ ਰੇਟ ਪਚਾਸੀ ਹਜ਼ਾਰ, ਪਚਾਸੀ ਹਜ਼ਾਰ, ਬਿਆਸੀ ਹਜ਼ਾਰ ਦੇਵਾਂਗੇ, ਬਿਆਸੀ ਹਜ਼ਾਰ ਦੇਵਾਂਗੇ।
ਇਹਦਾ ਰੇਟ ਕੀ ਕਰਿਆ ਹੈ? ਕਿੰਨੇ ਦੀ ਛੱਡ ਦਾਂਗੇ ਹੈ? ਬਿਆਸੀ ਦੀ ਹਾਂ ਨਾ।
ਹਾਂ ਹਾਂ ਨਾ ਵੀਰੇ,
ਲੈ ਸੱਜਣੋ ਬਿਆਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਕਰ ਦਾਂਗੇ। ਦੋ ਦੰਦ ਝੋਟੀ ਆ, ਥਣ ਥਣੌੜ ਇਹਦੇ ਚੰਗਾ ਲੱਗਿਆ। ਤੇ ਹੁਣ ਤਾਂ ਇੱਧਰ ਮਾਰਦੇ ਕੈਮਰਾ ਓਏ, ਆ ਆਹ ਨਗੀਨੇ ਤੇ ਮਾਰਦੇ ਕੈਮਰਾ ਤਿੰਨ ਨੰਬਰ ਵਾਲੇ ਤੇ। ਇਹਦੀ ਬਾਡੀ ਬੂਡੀ ਦਿਖਾ ਦੇ ਬਾਈ, ਬੈਕ ਤੋਂ ਉੱਤੇ ਤੋਂ ਇਹਦੀ ਬਾਡੀ ਬੂਡੀ ਦਿਖਾ ਦੇ ਯਾਰ। ਇਹਦੀ ਬਾਡੀ ਬੂਡੀ ਚੰਗੀ ਆ, ਇਹ ਹੈਗੀ ਆ ਜਿਵੇਂ ਆਪਾਂ ਕਹਿੰਦੇ ਹੁੰਨੇ ਆ ਵੀ ਟਰੱਕ ਜਿੱਡੀ ਝੋਟੀ, ਬਾਡੀ ਬੂਡੀ ਬਹੁਤ ਆ, ਚੌੜੇ ਢਾਂਚੇ ਦੀ ਆ। ਲੈ ਇਹ ਵੀ ਤੋੜ ਦੇ ਬਾਈ ਖੋਲ ਕੇ ਇੱਕ ਵਾਰੀ। ਇਹ ਕਿਹੜਾ ਸੂਆ ਸੂੰਦੀ ਆ ਰਾਜੇ
ਇਹ ਵੀਰੇ ਦੂਜੇ ਹੋਏ ਜਾਂ ਤੀਜੇ ਹੋਊਗੀ, ਪੁੱਛਿਆ ਨਹੀਂ ਮੈਂ ਬੜਾ ਯਾਰ, ਮੈਂ ਤੈਨੂੰ ਐਵੇਂ ਕਹਿੰਦਾ ਆਹ ਸਮਝਣਾ ਬੰਦਾ ਜੱਜਮੈਂਟ ਕਰੇ।
ਹੈ? ਅੱਛਾ, ਆ ਬਾਕੀ ਆਪਦੀ ਸਮਝਣਾ ਜੱਜਮੈਂਟ ਕਰ ਲਿਓ, ਦੂਜਾ ਲਾ ਲਿਓ ਇਹਨੂੰ, ਤੀਜਾ ਲਾ ਲਿਓ।
ਤੀਜਾ ਰਾਵਣ
ਤੇ ਥਣ ਅਗਲੇ ਬੰਨੇ ਲੇਵਾ ਬੜਾ ਦਿਖਾਉਂਦੀ ਆ ਬਾਈ, ਹਨਾ?
ਮੇਰਾ ਵੀਰੇ ਮੂੰਹ ਨੂੰ ਬਹੁਤ ਹੈ, ਮਗਰ ਨੂੰ ਬਹੁਤ ਘਟੂਗੀ, ਹਜੇ ਚਾਰ ਪੰਜ ਦਿਨ ਦੀ ਕੱਚੀ ਆ।
ਹਾਂ, ਅਗਲੇ ਬੰਨੇ ਲੇਵਾ ਫੁੱਲ ਦਿਖਾਉਂਦੀ ਆ। ਹਲੇ ਪੰਜਾਂ ਸੱਤਾਂ ਦਿਨਾਂ ਦੀ ਇਹ ਹੈਗੀ ਆ ਕੱਚੀ। ਇਹਨੂੰ ਹੁਣ ਤੁਸੀਂ ਰਾਜਾ ਕਹਿੰਦਾ ਯਾਰ ਦੂਜਾ ਸਮਝ ਲਓ, ਤੀਜਾ ਸਮਝ ਲਿਓ, ਕਿਉਂਕਿ ਸਿੰਘ ਦੇ ਹਿਸਾਬ ਜੇ ਨਾਲ ਤਾਂ ਹਨਾ ਤੀਜੇ ਵੀ ਲੱਗਦੇ ਆ, ਹੁਣ ਸਿੰਘ ਦੇ ਹਿਸਾਬ ਨਾਲ ਉਹ ਦੂਜੇ ਵੀ ਲੱਗਦੀ ਤੇ ਉਹ ਪਹਿਲੇ ਸੂਏ ਆ ਹਨਾ।
ਆਹ ਸਿੰਘ ਦੇ ਹਿਸਾਬ ਨਾਲ ਤਾਂ ਤੀਜੇ ਵੀ ਲਾਦੀ ਆ, ਦੂਜੇ ਵੀ ਲਾਦੀ, ਹਾਂ ਪਹਿਲੇ ਸੂਏ ਆ।
ਨਾ ਬਾਡੀ ਬੂਡੀ ਸੱਜਣੋਂ ਚੰਗੀ ਆ। ਤੇ ਮੇਨ ਗੱਲ ਆ ਨਾ ਜਿਹੜੀ ਯਾਰ ਜੱਤ ਵਾਲੀ ਝੋਟੀ ਆ, ਜਿਵੇਂ ਸੱਜਣਾ ਦੀ ਮੰਗ ਹੁੰਦੀ ਆ ਨਾ ਆਪਾਂ ਨੇ ਵੀ ਜੱਤ ਵਾਲਾ ਜਾਨਵਰ ਲੈਣਾ, ਉਹ ਗੱਲਬਾਤ ਆ ਬਾਈ ਜੱਤ ਵਾਲੀ ਝੋਟੀ ਵਾਲਾ। ਉੱਤੇ ਵੀ ਮਾਰ ਦੇ ਕਰ ਸੂਏ ਬਾਡੀ ਬੂਡੀ ਤੇ ਉੱਤੇ ਕੈਮਰਾ ਜਦੋਂ ਐ ਨੂੰ ਜਾਊਗੀ ਨਾ, ਹੁਣ ਪੂਰੇ ਚੌੜੇ ਢਾਂਚੇ ਦੇ। ਜੇ ਮੈਂ ਗੱਲਬਾਤ ਕਰ ਲਾਂ, ਜਿਹੜੀਆਂ ਮੈਂ ਦੋ ਝੋਟੀਆਂ ਦਿਖਾਈਆਂ ਨੇ ਉਹਨਾਂ ਨਾਲ ਸਾਰੀਆਂ ਨਾਲੋਂ ਇਹਦਾ ਢਾਂਚਾ ਚੌੜਾ ਹੈ। ਤੇ ਮੇਨ ਗੱਲ ਆ ਜਿਹੜੀ ਬਾਈ ਥਣ ਥੁਣ ਅਗਲੇ ਬੰਨਿਓਂ ਦਿਖਾ ਦੇ ਤਰਸ, ਉਧਰੋਂ ਲਾ ਕੇ ਕੈਮਰਾ। ਥਣ ਥੁਣ ਵੀ ਝੋਟੀ ਨੂੰ ਚੰਗਾ ਲੱਗਿਆ ਤੇ ਲੱਗਿਆ ਵੀ ਟੌਪ ਕੁਆਲਿਟੀ ਦਾ।
ਵੀਰੇ ਲੇਵਾ ਵੀ ਇਹਦਾ ਆਇਆ ਜਿਵੇਂ ਪੁਰਾਣੇ ਬੁੜੇ ਨੇ ਕਹਿੰਦੇ ਟੋਕਰੇ ਦਾ ਲੇਵਾ ਲੱਗਿਆ ਵਾ, ਉਹ ਗੱਲ ਆ ਲੇਵੇ ਦੀ।
ਹਾਂ ਨਾ ਲੇਵਾ ਚੰਗਾ, ਲੇਵੇ ਦੇ ਹਿਸਾਬ ਨਾਲ ਇਹਦਾ ਥਣ ਥਨੌਟ ਵੀ ਚੰਗਾ। ਅਗਲੇ ਥਣ ਤੋਂ ਜੇ ਲੇਵੇ ਦੀ ਗੱਲ ਕਰ ਲਈਏ ਸੱਜਣੋ, ਇੱਕ ਗਿੱਠ ਵਾਂਗੂ ਇਹਦਾ ਲੇਵਾ ਅੱਗੇ ਆ ਬਾਈ। ਇੱਥੇ ਤੋਂ ਤਰਸ ਫੇਸ ਕੁਆਲਿਟੀ ਦੇ ਮਾਰਦੇ ਕੈਮਰਾ, ਸਿੰਗ ਸੁੰਗ ਦੀ ਹਰੇਕ ਪੱਖ ਤੋਂ ਦਿਖਾ ਦਿਆ ਕਰ। ਤੈਨੂੰ ਪਤਾ ਆਪਾਂ ਨੇ ਵੀਡੀਓ ਬਣਾਉਣ ਵਾਲਿਆਂ ਤੋਂ ਸਾਰਿਆਂ ਤੋਂ ਓਨੇ ਓਨੇ ਰੁਪਈਏ ਲੈਣੇ ਨੇ, ਵੱਧ ਆਪਾਂ ਕਿਸੇ ਤੋਂ ਨਹੀਂ ਲੈਂਦੇ। ਰਹਿ ਨਾ ਕਿਸੇ ਪਾਸੋਂ ਜਾਵੇ ਜਾਨਵਰ, ਕਿਉਂਕਿ ਆਪਾਂ ਨੂੰ ਕੋਈ ਸੱਜਣ ਯਾਰ ਕਮੈਂਟ ਕਰਕੇ ਇਹ ਨਾ ਕਹਦੇ ਵੀ ਤੁਸੀਂ ਪਤਾ ਨਹੀਂ ਕਿਸੇ ਜਾਨਵਰ 'ਚ ਕੋਈ ਨੁਕਸ ਤੀ ਜਾਂ ਉੱਥੋਂ ਦਿਖਾਇਆ ਨਹੀਂ। ਹਰੇਕ ਪੱਖ ਤੋਂ ਦਿਖਾ ਦਿਆ ਕਰ, ਆਪਣਾ ਫਰਜ਼ ਬਣਦਾ ਜਾਨਵਰ ਨੂੰ ਹਰੇਕ ਪੱਖ ਤੋਂ ਦਿਖਾਉਣ ਦਾ।
ਹੱਕ ਬਣਦਾ, ਹੱਕ ਬਣਦਾ ਵੀਰੇ।
ਇਹ ਕਿੰਨੇ ਕੁ ਦਿਨ ਕੱਢ ਦੂਗੀ?
ਇਹ ਵੀਰੇ ਪੰਜ ਚਾਰ ਦਿਨ ਲੈ ਜੂਗੀ।
ਪੰਜ ਚਾਰ ਦਿਨ। ਇਹਦੀ ਦੁੱਧ ਦੀ ਰਾਜੇ ਕੀ ਰਿਪੋਰਟ ਆ?
ਇਹਦੀ ਵੀਰੇ ਚੌਦਾਂ ਕਿਲੋ ਚੋਇਆ ਲੱਗਦਾ, ਵਪਾਰੀ ਦੇ ਜਵਾਨ ਤੇ ਦੁੱਧ ਹੁੰਦਾਗਾ, ਆਪਾਂ ਮਾਲਕਾਂ ਦੇ ਘਰੇ ਲੈ ਜਾਵਾਂਗੇ।
ਅੱਛਾ ਅੱਛਾ
ਉਹ ਕਹਿੰਦੇ ਵੀਰੇ ਚੌਦਾਂ ਚੌਦਾਂ ਸਾਢੇ ਚੌਦਾਂ ਚੋਇਆਗਾ, ਇਹਦੀ ਦੇਊਗੀ।
ਨਾ ਐਡੀ ਬਾਡੀ ਨੇ ਯਾਰ ਜੇ ਤੇਰਾਂ ਚੌਦਾਂ ਕਿਲੋ ਦੁੱਧ ਨਾ ਪਾਇਆ ਤਾਂ ਫਿਰ ਪਾਊਗੀ ਵੀ ਕੀ, ਹਨਾ?
ਐਰ ਕੇ ਯਾਰ ਪੰਦਰਾਂ ਸੋਲਾਂ ਚਾਹੀਦਾ, ਜਿਵੇਂ ਯਾਰ ਕਿ ਚਾਰ ਚੁਰ ਖਾਧਾ ਵਾ ਝੋਟੀ ਦਾ।
ਹਾਂ, ਇਸ ਵਾਰੀ ਥੋੜੀ ਰਾਜੀ ਵੀ ਆ, ਸੰਮੀ ਪਲੀ ਚੰਗੀ ਆ, ਹਨਾ, ਵੀ ਜਾਨ ਦੇ ਹਿਸਾਬ ਨਾਲ ਪਾ ਸਕਦੀ ਆ ਚੌਦਾਂ ਪੰਦਰਾਂ ਕਿਲੋ।
ਰਾਜੀ ਚੰਗੀ ਝੋਟੀ ਸੰਭੀ ਆ ਵੀਰੇ। ਹਾਂ, ਪਾ ਪਾਉ ਪਾਉ ਆਉਣ ਵੀਰੇ।
ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਵੀਰੇ ਇੱਕ ਲੱਖ ਪੰਜ ਹਜ਼ਾਰ।
ਇੱਕ ਪੰਜ ਪੂਰੇ ਲੱਖ ਦੀ ਛੱਡ ਦਾਂਗੇ ਵੀ ਹੈ।
ਹਾਂ, ਲੱਖ ਦੀ ਦੇ ਦਿਆਂਗੇ, ਛੱਡ ਦਿਆਂਗੇ ਵੀਰੇ, ਛੋੜ ਕਰ ਦਾਂਗੇ ਹਜ਼ਾਰ ਰੁਪਇਆ ਬੱਚੇ ਦਾ ਕਰ ਦਾਂਗੇ ਛੋੜ ਰੁਪਈਆ
ਉਹ ਲੈ ਸੱਜਣੋ, ਅੱਜ ਦਾ ਬਾਈ ਨੇ ਯਾਰ ਆਫਰਾਂ ਹੀ ਲਾ ਰੱਖੀਆਂ ਨੇ, ਕਹਿੰਦਾ ਕਰ ਦਾਂਗੇ ਛੋਟ ਛੱਪਾ, ਹੀ ਜੀ ਗੱਲ ਨਹੀਂ। ਤੇ ਹੁਣ ਮਾਰਦੇ ਬਾਈ ਆਹ ਝੋਟੀ ਦੇ ਕੈਮਰਾ ਅਗਲੇ ਬੰਨਿਓ, ਲੇਵਾ ਲੂਵਾ ਦਿਖਾ ਦੇ। ਥੋੜਾ ਜਿਹਾ ਊਂ ਸੂਣ ਕਰਕੇ ਡਰਦੀ ਆ ਥੋੜਾ, ਬੱਚੇ ਦੇ ਨੇੜੇ ਜਾਣ ਤੋਂ ਤੈਕਦੀ ਜੀ ਆ ਥੋੜੀ ਜੀ, ਹਨਾ।
ਵੀਰੇ। ਇਹਨੂੰ ਦੋ ਕੁ ਘੰਟੇ ਹੋ ਗਏ ਸੂਈ ਨੂੰ।
ਆ ਹੁਣ ਇਹ ਸੂਈਆ, ਇਹਦੇ ਮਗਰ ਹੈਗੀ ਆ ਸੱਜਣੋ ਕੱਟੀ। ਲੈ ਬਾਈ ਤੋਰੀ ਬਾਈ ਇਹਨੂੰ ਖੋਲ ਕੇ।
ਕੱਟੀ ਐਮ ਉਨੱਤੀ ਦੀ।
ਓਏ ਐਮ ਉਨੱਤੀ ਦਾ ਤਾਂ ਹੁਣ ਰਾਜੇ ਮੈਂ ਤਾਂ ਇਹਦਾ ਪ੍ਰਮਾਣ ਕਰਦਾ ਨਹੀਂ ਵੀ ਐਮ ਉਨੱਤੀ ਦੀ ਆ ਹੈ।
ਨਹੀਂ ਵੀਰੇ, ਸਟਾਰ ਪਿਆ ਅਗਲੇ ਦੇ ਘਰੇ, ਸਟਾਰ ਪਿਆ ਇਹਦਾ ਔਰ ਹਾਂ, ਉਹ ਪਿਆ ਪਿਆ ਵੀਰੇ।
ਅੱਛਾ, ਉਹ ਸਟਰਾ ਜਾਂ ਪਿਆ ਦਿਖਾ ਦੇਗਾ ਲਿਆ ਕੇ ਜੇ ਕੋਈ ਸੱਜਣ ਲਿਜਾਊ।
ਹਾਂ, ਦਿਖਾ ਦਾਂਗੇ, ਦਿਖਾ ਦਿਖਾ ਦਾਂਗੇ ਵੀਰੇ।
ਉਹ ਬਾਡੀ ਬੂਡੀ ਇਹਦੀ ਬਾਹਲੀ ਡਬਲ ਆ ਬਾਈ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ। ਜੇ ਗੱਲ ਕਰ ਲਾਂ ਲੈ ਇੱਥੋਂ ਬੈਕ ਤੋਂ ਵੀ ਦਿਖਾ ਦਿੱਤਾ, ਥਣ ਥਣ ਪੂਰੀ ਦੂਰੀ ਤੇ ਨੇ ਬਾਈ। ਇਹਦੀ ਬਾਡੀ ਬੂਡੀ ਚੰਗੀ ਆ। ਜੇਰ ਹਲੇ ਨੇ ਸਿੱਟੀ ਨਹੀਂ ਹੈ ਨਾ, ਘੰਟਾ ਦੋ ਘੰਟੇ ਹੋਏ ਨੇ ਸੂਈ ਨੂੰ, ਕਿਉਂਕਿ ਜੇਰ ਪਾ ਦੂਗੀ ਸੱਜਣੋਂ ਜਦੋਂ ਝੋਟੀ ਬੈਠੂਗੀ, ਬਹਿ ਕੇ ਜੇਰ ਪਾਊ। ਇਹਦਾ ਬੋਲਾ ਬੂਲਾ ਕੱਢਿਆ ਕੁਛ ਰਾਜੇ?
ਇਹ ਵੀਰੇ ਡੇਢ ਕਿਲੋ ਕੱਢ ਕੇ ਪਿਆ ਇਹਨੂੰ ਆਪਾਂ।
ਅੱਛਾ, ਡੇਢ ਕੁ ਕਿਲੋ ਪਿਆ ਤਾ।
ਹਾਂ, ਇਹਨੂੰ ਪਿਆ, ਬੱਚਾ ਰਜਾਇਆ ਤੇ ਇਹਨੂੰ ਪਿਆ
ਅੱਛਾ, ਬਸ ਕਮਾਲ ਆ ਬਾਈ। ਉਹ ਮੱਝ ਨੂੰ ਵੀ ਪਿਆ ਦਿੰਦੇ ਨੇ ਯਾਰ ਬੋਲੀ ਕੱਢ ਕੇ।
ਪਿਆ ਦੇ ਮੈਂ ਜੇਰ ਛੇਤੀ ਪੈ ਜਾਂਦੀ ਆ।
ਅੱਛਾ, ਲੈ ਇਹ ਤੁਹਾਨੂੰ ਆਪਾਂ ਇੱਕ ਨਵਾਂ ਨੁਸਖਾ ਵੀ ਦੱਸਾਂਗੇ, ਜਿਵੇਂ ਬਾਈ ਨੇ ਦੱਸਿਆ ਲਾ ਕਹਿੰਦਾ ਅਸੀਂ ਨੇ ਬੋਲੀ ਪਿਆ ਤਾਂ ਇਹਨੂੰ ਕੱਢ ਕੇ ਵੀ ਉਹਦੇ ਨਾਲ ਥੋੜਾ ਜਿਹਾ ਜੇਰ ਛੇਤੀ ਪੈ ਜਾਂਦੀ ਆ ਹੈ।
ਹਾਂ ਹਾਂ, ਬਸ ਥੋੜਾ ਨੂਨ ਪਾ ਲਵੇ ਜਾਂ ਖੰਡ ਪਾ ਲਵੇ ਤੇ ਜੇਰ ਜੂਸੀ ਦੀ ਪੈ ਜਾਂਦੀ ਆ।
ਅੱਛਾ, ਲੈ ਉੱਤੋਂ ਬਾਡੀ ਬੂਡੀ ਵੀ ਦਿਖਾ ਦੇ ਤਰਸੇ, ਇੱਥੇ ਤੋਂ ਬਾਡੀ ਬੂਡੀ ਚੰਗੀ ਆ, ਤਾਜੀ ਸੂਣ ਕਰਕੇ ਬਾਈ ਨਵਾਈ ਨਹੀਂ, ਥੋੜੀ ਜਿਹੀ ਲਿਬੜੀ ਤੁਹਾਨੂੰ ਜ਼ਰੂਰ ਲੱਗੂਗੀ। ਤੇ ਮੇਨ ਗੱਲ ਆ ਜਿਹੜੀ ਅਗਲੇ ਬੰਨਿਓ ਲੇਵਾ ਦਿਖਾ ਦੇ ਤੇ ਕੱਟੀ ਤੇ ਵੀ ਮਾਰ ਦੇਵੇ ਤਰਸ ਪਰਾਂ ਦੀ ਕੈਮਰਾ। ਕੱਟੀ ਵੀ ਯਾਰ ਬਾਹਲੀ ਟੌਪ ਕੁਆਲਿਟੀ ਦੀ ਆ ਬਾਈ। ਜੇ ਗੱਲ ਕਰ ਲਈਏ, ਮੇਰਾ ਖਿਆਲ ਆ ਪੂੰਛ ਦੇ ਵਿੱਚ ਹੀ ਦੋ ਚਾਰ ਵਾਲ ਮਸਾਂ ਵਾਈਟ ਹੋਣਗੇ ਹਨਾ, ਜੈਡ ਬਲੈਕ ਆ ਜਮਾ।
ਨਹੀਂ, ਦੋ ਹੋਣਗੇ ਜੈਡ ਬਲੈਕ ਜਮਾ।
ਲੈ ਮੈਂ ਪਰਾਂ ਨੂੰ ਕਰਕੇ ਦਿਖਾ।
ਉਹ ਖੜ ਕੇ ਖੜੀ ਕਰ ਬਾਈ ਇਹਨੂੰ ਤਾਂ ਦੋ ਘੰਟਿਆਂ ਦੀ ਹੈ।
ਹਟ ਪਤਾ ਓਏ ਛਾਲ ਮਾਰਨੀ ਆ, ਕੁਆਲਿਟੀ ਦਾ ਆਪ ਉੱਠ ਖੜਦੇ ਆ।
ਨਾ ਬਿਲਕੁਲ ਜੈਡ ਬਲੈਕ ਆ ਸੱਜਣੋ, ਪੂੰਛ ਦੇ ਵਿੱਚ ਵੀ ਮੇਰਾ ਖਿਆਲ ਆ ਕੋਈ ਵਾਈਟ ਵਾਲ ਹੈ ਨਹੀਂ ਗਾ ਇਹਦੇ ਹੈ ਨਾ।
ਕੱਟੀਆਂ ਪੁੜਾ ਪੁੜਾ ਬਹੁਤ ਚੰਗਾ ਵੀਰੇ, ਜੈਡ ਬਲੈਕ ਜਮਾ ਵੀਰੇ। ਹੈ ਨਹੀਂ ਵੀਰੇ, ਜਮਾ ਜੈਡ ਬਲੈਕ ਆ।
ਮੈਂ ਪਰਾਂ ਨੂੰ ਕਰਦੇ, ਕੱਟੀ ਦਿਖਾ ਦਈਏ ਸਮਾਰ ਕੇ ਫਿਰ ਕਈ ਸੱਜਣ ਕਮੈਂਟ ਕਰਨ ਲੱਗੇ ਨਾ। ਇੱਥੇ ਦਿਖਾ ਦੇ ਦਰਸੋ ਨੇੜੇ ਲਾ ਕੇ। ਕੱਟੀ ਚੰਗੀ ਆ, ਪੂਰੀ ਟੌਪ ਕਲਾਸ ਕੱਟੀ ਆ, ਕੋਈ ਵਾਲ ਇਹਦੇ ਵਾਈਟ ਨਹੀਂ, ਜੈਡ ਬਲੈਕ ਆ। ਜਿਵੇਂ ਬਾਈ ਨੇ ਦੱਸਿਆ ਐਮ ਉਨੱਤੀ ਦਾ, ਕਹਿੰਦਾ ਆਪਾਂ ਸਟਰਾ ਵੀ ਦੇ ਦਾਂਗੇ, ਇਹੀ ਜੀ ਗੱਲ ਨਹੀਂ ਨਾ। ਕੱਟੀ ਚੰਗੀ ਆ, ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਕੱਟੀ ਤੁਹਾਨੂੰ ਇਹ ਕਿੱਦਾਂ ਦੀ ਲੱਗੀ। ਇਹ ਰਾਜੇ ਸੂਆ ਕਿਹੜਾ ਝੋਟੀ ਦਾ?
ਇਹ ਵੀਰੇ ਦੂਜੇ ਸੂਏ ਆ, ਛਿੱਗੀ ਇਹਨਾਂ ਦੀ, ਮੂੰਹ ਸੇ ਦੰਦ ਦਾ।
ਅੱਛਾ, ਮੂੰਹੋਂ ਛੇ ਦੰਦ। ਲੈ ਸੱਜਣੋ, ਮੂੰਹੋਂ ਛੇ ਦੰਦ ਆ, ਫੁੱਲ ਵੱਡੇ ਕੱਦ ਕਾਠ ਚ ਛੇ ਦੰਦ, ਜਿਵੇਂ ਆਪਾਂ ਕਹਿੰਦੇ ਨੇ ਨਾ ਤੀਜੇ ਚੌਥੇ ਮੈਂਹ ਬਣਦੀ ਆ ਜਾ ਕੇ, ਪੂਰੀ ਫੁੱਲ ਵੱਡੀ ਮੈਂਹ ਆ। ਇੱਥੇ ਤੁਸੀਂ ਕੱਦ ਕਾਠ ਦਾ ਇਹਦਾ ਅੰਦਾਜ਼ਾ ਲਾ ਲਓ ਵੀ ਪੂਰੇ ਵੱਡੇ ਕੱਦ ਕਾਠ ਦੀ ਆ ਮੇਰੇ ਕੱਦ ਦੇ ਹਿਸਾਬ ਨਾਲ। ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਦਿੱਤਾ ਹੈ, ਤਿਆਰ ਕੇ ਸੋਲਾਂ ਕਿਲੋ ਦੀ ਓਟ ਲਵਾਂਗੇ ਆਪਾਂ।
ਅੱਛਾ, ਸੋਲਾਂ ਦੀ ਗਾਰੰਟੀ ਦੇ ਦਾਂਗੇ।
ਹਾਂ ਲਾਵਾਂਗੇ ਵੀਰੇ, ਲਵਾਂਗੇ ਓਟ ਆਪਾਂ। ਦਿੱਤੀ ਆ ਝੋਟੀ ਅੱਗੇ ਤੇਰੇ ਪਿੰਡਾਂ ਦੇ ਕੋਲ ਲੈ ਗਿਆ, ਆਪਾਂ ਨੂੰ ਸੋਲਾਂ ਲੀਟਰ ਰੱਖੇਗਾ, ਸੋਲਾਂ ਲੀਟਰ ਮਿਣ ਕੇ ਲੈ ਕੇ ਹੁਣ ਤੋਂ ਅਠਾਰਾਂ ਤੇ ਚੱਲਦੀ ਝੋਟੀ ਉਹ ਚੱਲੀ ਜਾਂਦੇ।
ਠੀਕ ਆ ਗੱਲ। ਹਾਂਜੀ, ਸਤਾਰਾਂ ਅਠਾਰਾਂ ਤੇ ਚੱਲੀ ਜਾਂਦੇ, ਆਪਣੇ ਪਿੰਡ ਦੇ ਨਾਲ ਹੀ ਗਈ ਆ, ਨੀਲੋਵਾਲ ਪਿੰਡ ਸੱਜਣ ਲੈ ਕੇ ਗਏ ਨੇ।
ਹਾਂ ਨੀਲ ਵਾਲ ਪਿੰਡ ਲੈ ਗਿਆ ਉਹ ਬੰਦਾ ਦੇ ਵਿਚਾਰਾ, ਹੱਥ ਨੇ ਆ ਕੇ ਚੋਲੀ ਲੀਟਰ ਮਾਰ ਗਿਆ। ਸਵੇਰੋਂ ਮੈਂ ਚਵਾਈ ਵੀਡੀਓ ਕਾਲ ਤੇ, ਕਹਿੰਦਾ ਭੇਜ ਦੇ ਪੈਸੇ ਵਿਚਾਰੇ ਨੇ ਦੇਤੇ ਆਪਣੇ ਨਾਲ ਨਾਲ ਦਾ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ।
ਮੈਂ ਉਹਨੂੰ ਫੋਨ ਲਾਈ ਕੱਲ ਪਰਸੋਂ, ਕਹਿੰਦਾ ਵੀਰੇ ਸਤਾਰਾਂ ਅਠਾਰਾਂ ਲੀਟਰ ਦਾ ਔਰ ਦੁੱਧ ਹੈਗੀ ਤੇ ਚੱਲੀ ਜਾਂਦੀ ਆ ਵੀਰੇ।
ਸਤਾਰਾਂ ਅਠਾਰਾਂ ਤੇ ਚੱਲੀ ਜਾਂਦੀ ਆ। ਉਹ ਤਾਂ ਮੇਰੇ ਪਿੰਡ ਦੇ ਨਾਲ ਹੀ ਆ, ਮੈਂ ਵੀ ਸ਼ਾਰਟ ਸ਼ੂਟ ਪਾਇਆ ਆਉਂਗਾ ਜਾ ਕੇ, ਲੈ ਲੂੰਗਾ ਫੀਡਬੈਕ ਉੱਥੋਂ ਵੀ ਰਾਜਾ ਸੱਚ ਬੋਲਦਾ ਕਿ ਉਹੀ ਕਹਿੰਦਾ ਵੀ ਸਤਾਰਾਂ ਅਠਾਰਾਂ ਦਿੰਦੀ ਆ ਕਿ ਨਾ।
ਹਾਂ ਪਾਏ ਦੇ ਮਰਜ਼ੀ ਕਈ ਯਾਰ ਲੈ ਕੇ ਲੈ ਵੀਰੇ। ਹੂੰ ਨਹੀਂ ਵੀਰੇ, ਜਾ ਕੇ ਦੇਖ ਸਕਦੇ ਆ, ਬੰਦਾ ਕਰ ਭੇਜ ਦੇ।
ਠੀਕ ਆ ਗੱਲ। ਇਹਦਾ ਆਪਾਂ ਰੇਟ ਕੀ ਕਰਦੇ ਆ ਝੋਟੀ ਦਾ?
ਇਹ ਰੇਟ ਵੀਰੇ ਇੱਕ ਲੱਖ ਬਾਈ ਹਜ਼ਾਰ ਆ,
ਇੱਕ ਲੱਖ ਬਾਈ ਹਜ਼ਾਰ। ਕਿੰਨੇ ਦੀ ਛੱਡ ਦਾਂਗੇ?
ਇਹ ਆਪਾਂ ਇੱਕ ਲੱਖ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਦੇ ਦਾਂਗੇ ਵੀਰੇ।
ਇੱਕ ਅਠਾਰਾਂ ਦੀ ਦੇ ਦਾਂਗੇ।
ਹਾਂ
ਲੈ ਸੱਜਣੋ, ਸੂਈ ਸਮਾਰੀ ਝੋਟੀ ਆ, ਮਗਰ ਜਿਵੇਂ ਬਾਈ ਨੇ ਦੱਸਿਆ, ਇਹਦੇ ਬਾਈ ਦੇ ਦੱਸਣ ਮੁਤਾਬਕ ਐਮ ਉਨੱਤੀ ਦੀ ਕੱਟੀ ਆ। ਸਟਰਾ ਬਾਈ ਕਹਿੰਦਾ ਆਪਾਂ ਦਿਖਾ ਦਾਂਗੇ, ਪਿਆ ਗਾ ਆਪਣੇ ਕੋਲ। ਜਿਹਦੇ ਕਿੱਥੋਂ ਖਰੀਦੀ, ਕਿੱਥੋਂ ਆ ਜੀ?
ਇਹ ਪਿੰਡ ਚ ਲਈ ਆ ਵੀਰੇ, ਆਪਾਂ ਪਿੰਡ ਚ ਲਈ ਆ, ਚੰਗੀ ਰਿਪੋਰਟ ਤੇ ਲਈ ਆ ਵੀਰੇ।
ਆਪਣੇ ਪਿੰਡ ਚੋਂ ਲਈ ਆ, ਚੰਗੀ ਰਿਪੋਰਟ ਤੇ ਲਈ ਆ। ਇਹ ਝੋਟੀ ਚੰਗੀ ਆ ਵੀ ਕੱਦ ਕਾਠ ਬਹੁਤ ਆ ਤੇ ਹੈਗੀ ਵੀ ਯਾਰ ਮੂੰਹੋਂ ਛੇ ਦੰਦ ਆ, ਜਿਵੇਂ ਦੱਸਿਆ ਬਾਈ ਨੇ।
ਹਾਂ ਛੇ ਦੰਦ ਵੀਰੇ, ਪੱਟ ਕੇ ਦੇ ਸਕਦਾ ਯਾਰ, ਚੈੱਕ ਕਰ ਸਕਦਾ।
ਹਾਂ, ਬਾਕੀ ਤੁਸੀਂ ਆ ਕੇ ਚੈੱਕ ਕਰਕੇ ਦੇਖ ਲਿਓ। ਇਹ ਦੇ ਦਾਂਗੇ ਇੱਕ ਲੱਖ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਵੀਰੇ।
ਲੈ ਨੰਬਰ ਬੋਲ ਦੇ ਰਾਜੀ ਕਰਾ,
ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ, ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ।
ਇੱਕ ਵਾਰੀ ਫਿਰ ਬੋਲ ਦੇ। ਲੈ ਇੱਕ ਵਾਰੀ ਸਾਰੇ ਜਾਨਵਰਾਂ ਦੇ ਤਰਸ ਕੈਮਰਾ ਘੁਮਾ ਦੇ ਇੱਕ ਵਾਰੀ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਈ ਆ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈਆਂ ਨੂੰ ਰਹਿ ਜਾਂਦਾ ਮੋਗਾ। ਇਹਨਾਂ ਤੋਂ ਜਿਹੜਾ ਵੀ ਤੁਹਾਨੂੰ ਜਾਨਵਰ ਪਸੰਦ ਆਊਗਾ ਸੱਜਣੋ, ਨੇੜੇ ਆ ਕੇ ਤਸੱਲੀ ਕਰਕੇ ਬਾਈ ਰਾਜੇ ਤੋਂ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।